ਹਾਂ, ਉਧਰ ਕਹਿੰਦੇ ਗੁੜਤੀ ਦਿੱਤੀ ਜਾ ਰਹੀ ਹੈ ਹਾਕਮ ਵਾਲੀਏ ਜੱਗੂ ਤੋਂ ਗੁੜਤੀ ਦਵਾਈ ਜਾ ਰਹੀ ਹੈ। ਧੰਨਵਾਦ ਹਾਕਮ ਵਾਲੀਏ ਜੱਗੂ ਵਰਗਾ ਪਲੇਅਰ ਇਹਨਾਂ ਦੇ ਪਰਿਵਾਰ ਦਾ ਬਣੇ। ਪ੍ਰੀਤ ਥਿੰਦ ਵੀ ਆ ਗਿਆ ਸਾਡਾ ਵੀਰ। ਹਾਂ, ਕੋਰ ਵਾਲਾ ਮਾਨ ਗਰਾਊਂਡ ਦੇ ਵਿੱਚ ਆ ਜੇ।
ਕਾਲੇ ਆਜਾ, ਤੇਰਾ ਸਨਮਾਨ ਕਰੀਏ ਸਾਡੇ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਜੀ, ਨਾਲ ਸਾਡੇ ਸਤਪਾਲ ਮਾਹੀ ਜੀ, ਬਾਈ ਬੂਟੇ ਉਮਰੀਆਣੇ ਦਾ ਵੀ ਬਹੁਤ ਬਹੁਤ ਧੰਨਵਾਦ।
ਕੋਰ ਵਾਲੇ ਬੂਟਾ ਤੇ ਸਾਡਾ ਵੀਰ ਸਕਰਾਜ ਰੋਡੇ ਪਹਿਲੇ ਸੈਮੀ ਦੀ ਗੱਲ ਕਰਨਗੇ। ਇਹ ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਕਿਉਂਕਿ ਸਾਰੇ ਬੁਲਾਰਿਆਂ ਦਾ ਧੰਨਵਾਦ ਹੈ। ਹਾਂ, ਇੱਕ ਇੱਕ ਮੈਚ ਕਰਕੇ ਸਾਰੇ ਬੋਲਾਂ, ਕੋਈ ਗੱਲ ਨਹੀਂ। ਬਾਈ ਜੀ, ਕੋਰ ਵਾਲਾ ਮਾਨ ਗਰਾਊਂਡ ਦੇ ਵਿੱਚ ਆ ਜਾਏਗਾ। ਮਾਨ ਕੋਰ ਵਾਲੀਆ ਵੀਰ ਸਾਡਾ ਉਹ ਗਰਾਊਂਡ ਦੇ ਵਿੱਚ ਆ ਜਾਏਗਾ। ਮਾਨ ਕੋਰ ਵਾਲੀਆ ਗਰਾਊਂਡ ਦੇ ਵਿੱਚ ਆ ਜਾਏਗਾ, ਜਿੱਥੇ ਮੇਰੀ ਆਵਾਜ਼ ਸੁਣਦਾ ਹੈ। ਲੈ ਵੀ ਗਗਨ ਆਈਏ ਭਰਾ ਬਣ ਕੇ, ਗਗਨ ਸੇਖੋ ਦੇ ਨਾਲ ਕਹਿੰਦੇ ਪੱਕੀ ਯਾਰੀ ਹੈ। ਲਾਲੀ ਢੰਡੋਲੀ ਜੀ, ਉਹਨਾਂ ਦਾ ਮਾਨ ਸਨਮਾਨ। ਸੰਦੀਪ ਆਇਓ ਇੱਧਰ, ਲਿਆਓ ਸਨਮਾਨ। ਆਓ ਛੋਣੀਆਂ ਲਾਲੀ ਬਾਈ ਆਜੋ, ਟਾਈਮ ਪੂਰਾ ਪੂਰਾ ਆਪਣੇ ਕੋਲ। ਦੋਨੇ ਟੀਮਾਂ ਗਰਾਊਂਡ 'ਚ ਆ ਗਈਆਂ ਨੇ। ਆਓ ਜੀ ਕੁਲਵੰਤ।